ਬਠਿੰਡਾ ਪੁਲਿਸ ਵੱਲੋਂ ਤਿਉਹਾਰਾਂ ਦੇ ਮੱਦੇਨਜ਼ਰ ਅੱਜ ਬਠਿੰਡਾ ਦੇ ਬੱਸ ਸਟੈਂਡ ਦੀ ਬੈਕ ਸਾਈਡ ਤੇ ਬਣੇ ਹੋਟਲਾਂ ਦੇ ਅੰਦਰ ਕੀਤੀ ਗਈ ਚੈਕਿੰਗ ਅਤੇ ਇੱਥੇ ਬਣੇ ਹੋਏ ਹਨ ਬਹੁਤ ਸਾਰੇ ਹੋਟਲ ਘਰਾਂ ਦੇ ਅੰਦਰ। ਤਿਉਹਾਰਾਂ ਦਾ ਸੀਜ਼ਨ ਆ ਰਿਹਾ ਹੈ ਅਤੇ ਕਿਸੇ ਤਰ੍ਹਾਂ ਦੀ ਕੋਈ ਬਠਿੰਡਾ ਜ਼ਿਲ੍ਹੇ ਦੇ ਅੰਦਰ ਅਣਸੁਖਾਵੀਂ ਘਟਨਾ ਨਾ ਵਾਪਰੇ, ਇਸ ਨੂੰ ਲੈ ਕੇ ਅੱਜ ਐਸਪੀ ਸਿਟੀ ਨਰਿੰਦਰ ਸਿੰਘ ਦੀ ਅਗਵਾਈ ਦੇ ਵਿੱਚ ਬਠਿੰਡਾ ਦੇ ਬੱਸ ਸਟੈਂਡ ਦੇ ਪਿੱਛੇ ਬਣੇ ਹੋਟਲਾਂ ਦੀ ਚੈਕਿੰਗ ਕੀਤੀ ਗਈ, ਜਿਸ ਮੌਕੇ ਡੀਐਸਪੀ ਸਿਟੀ 1 ਸੰਦੀਪ ਸਿੰਘ ਭਾਟੀ ਵੀ ਉਹਨਾਂ ਦੇ ਨਾਲ ਦਿਖਾਈ ਦਿੱਤੇ। ਭਾਰੀ ਗਿਣਤੀ ਵਿੱਚ ਪੁਲਿਸ ਫੋਰਸ ਲੈ ਕੇ ਐਸਪੀ ਸਿਟੀ ਨਰਿੰਦਰ ਸਿੰਘ ਇਹਨਾਂ ਹੋਟਲਾਂ ਦੇ ਵਿੱਚ ਪਹੁੰਚੇ ਅਤੇ ਉਹਨਾਂ ਵੱਲੋਂ ਇਹਨਾਂ ਹੋਟਲਾਂ ਦੇ ਵਿੱਚ ਜਿੱਥੇ ਲੋਕਾਂ ਦੇ ਜੋ ਇੱਥੇ ਆਪਣਾ ਠਹਿਰਦੇ ਹਨ, ਉਹਨਾਂ ਦੇ ਜੋ ਡਾਕੂਮੈਂਟ ਜਮ੍ਹਾਂ ਹੁੰਦੇ ਹਨ, ਉਹਨਾਂ ਦੀ ਚੈਕਿੰਗ ਕੀਤੀ ਗਈ। ਉੱਥੇ ਨਾਲ ਨਾਲ ਇਹਨਾਂ ਵੱਲੋਂ ਫਾਇਰ ਸੇਫਟੀ ਨੂੰ ਲੈ ਕੇ ਵੀ ਚੈਕਿੰਗ ਕੀਤੀ ਗਈ। ਇਸ ਨੂੰ ਦਿਖਾ ਰਹੇ ਹਾਂ ਇੱਕ ਹੋਟਲ ਦੇ ਅੰਦਰ ਕਿਸ ਤਰ੍ਹਾਂ ਦੇ ਕੋਈ ਡਾਕੂਮੈਂਟ ਨਹੀਂ ਇਹ ਇਸ ਹੋਟਲ ਦੇ ਵੱਲੋਂ ਲਏ ਗਏ ਸਨ, ਜਿਸ ਨੂੰ ਲੈ ਕੇ ਐਸਪੀ ਸਿਟੀ ਇਹਨਾਂ ਦੇ ਉੱਤੇ ਕਾਫੀ ਨਾਰਾਜ਼ ਦਿਖਾਈ ਦਿੱਤੇ। ਦੇਖ ਲਓ ਤਸਵੀਰਾਂ ਦੇ ਵਿੱਚ, ਇਹਨਾਂ ਵੱਲੋਂ ਸਖਤ ਹਦਾਇਤਾਂ ਕੀਤੀਆਂ ਕਿ ਅਗਰ ਕੋਈ ਵੀ ਵਿਅਕਤੀ ਅਗਰ ਕੋਈ ਇੱਥੇ ਹੋਟਲ ਦੇ ਵਿੱਚ ਠਹਿਰਦਾ ਤਾਂ ਉਸਦੇ ਪ੍ਰੋਪਰ ਡਾਕੂਮੈਂਟ ਲਏ ਜਾਣ, ਤਾਂ ਜੋ ਕੋਈ ਅਣਸੁਖਾਵੀਂ ਘਟਨਾ ਬਠਿੰਡਾ ਦੇ ਅੰਦਰ ਨਾ ਵਾਪਰ ਸਕੇ। ਇਸ ਨੂੰ ਦਿਖਾ ਰਹੇ ਹਾਂ ਇਹ ਬਠਿੰਡਾ ਦੇ ਬੱਸ ਸਟੈਂਡ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਹੋਟਲਾਂ ਦੇ ਵਿੱਚ ਅੱਜ ਬਠਿੰਡਾ ਪੁਲਿਸ ਪਹੁੰਚੀ ਹੈ। ਐਸਪੀ ਸਿਟੀ ਨਰਿੰਦਰ ਸਿੰਘ ਵੱਲੋਂ ਇਹਨਾਂ ਹੋਟਲਾਂ ਦੀ ਜਿਹੜੀ ਚੈਕਿੰਗ ਹੈ ਉਹ ਕੀਤੀ ਗਈ ਹੈ ਤੇ ਇੱਥੇ ਜਿਹੜੀਆਂ ਵੀ ਇਹਨਾਂ ਹੋਟਲਾਂ ਦੇ ਅੰਦਰ ਕਮੀਆਂ ਪਾਈਆਂ ਗਈਆਂ ਨੇ, ਇਹਨਾਂ ਨੂੰ ਸਖਤ ਹਦਾਇਤਾਂ ਕੀਤੀਆਂ ਗਈਆਂ। ਅਤੇ ਨਾਲ ਨਾਲ ਜਿਸ ਨੂੰ ਦੱਸ ਦਈਏ ਤਾਂ ਬੱਸ ਸਟੈਂਡ ਦੇ ਪਿੱਛੇ ਬਹੁਤ ਸਾਰੇ ਹੋਟਲ ਨੇ ਜਿਹੜੇ ਘਰਾਂ ਦੇ ਅੰਦਰ ਹੀ ਚਲਾਏ ਜਾ ਰਹੇ ਹਨ। ਇਸ ਨੂੰ ਲੈ ਕੇ ਵੀ ਉਹਨਾਂ ਵੱਲੋਂ ਸਖਤ ਆਪਣਾ ਹਦਾਇਤਾਂ ਜਿਹੜੀਆਂ ਉਹ ਬਠਿੰਡਾ ਪੁਲਿਸ ਵੱਲੋਂ ਅੱਜ ਕੀਤੀਆਂ ਗਈਆਂ। ਇਸ ਨੂੰ ਦਿਖਾ ਰਹੇ ਹਾਂ ਹੋਟਲਾਂ ਦੇ ਵਿੱਚ ਅੱਜ ਐਸਪੀ ਸਿਟੀ ਨਰਿੰਦਰ ਸਿੰਘ ਨੇ ਜਿਹੜੀ ਉਹ ਇੱਥੇ ਮੌਕੇ ਤੇ ਪਹੁੰਚੇ ਅਤੇ ਉਹਨਾਂ ਦੇ ਨਾਲ ਡੀਐਸਪੀ ਸੰਦੀਪ ਸਿੰਘ ਭਾਟੀ ਅਤੇ ਉਹਨਾਂ ਦੇ ਨਾਲ ਭਾਰੀ ਗਿਣਤੀ 'ਚ ਆਪਣਾ ਪੁਲਿਸ ਫੋਰਸ ਸੀ ਅਤੇ ਉਹਨਾਂ ਵੱਲੋਂ ਬਠਿੰਡਾ ਦੇ ਬੱਸ ਸਟੈਂਡ ਦੇ ਪਿੱਛੇ ਬਣੇ ਹੋਟਲਾਂ ਦੇ ਅੰਦਰ ਉਹਨਾਂ ਵੱਲੋਂ ਜਿਹੜੀ ਹੈ ਉਹ ਚੈਕਿੰਗ ਕੀਤੀ ਗਈ। ਆਓ ਤੁਹਾਨੂੰ ਸੁਣਾਉਣਾ ਇਸ ਸੰਬੰਧੀ ਕੀ ਕਹਿੰਦੇ ਨੇ ਐਸਪੀ ਸਿਟੀ ਨਰਿੰਦਰ ਸਿੰਘ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਹੋਟਲਾਂ ਦੀ ਚੈਕਿੰਗ?
ਮਾਣਯੋਗ ਐਸਐਸਪੀ ਸਾਹਿਬ ਬਠਿੰਡਾ ਦੇ ਗਾਈਡੈਂਸ ਦੇ ਅੰਡਰ ਅੱਜ ਬਠਿੰਡਾ ਪੁਲਿਸ ਵੱਲੋਂ ਵੱਖ-ਵੱਖ ਹੋਟਲਾਂ ਦੇ ਰਿਗਾਰਡਿੰਗ ਚੈਕਿੰਗ ਅਭਿਆਨ ਚਲਾਇਆ ਗਿਆ, ਜਿਸ ਦੇ ਵਿੱਚ ਸਾਡਾ ਮੇਨ ਮਕਸਦ ਹੈ ਕਿ ਜੋ ਫੈਸਟੀਵਲ ਸੀਜ਼ਨ ਆ ਰਿਹਾ, ਉਸ ਦੇ ਰਿਗਾਰਡਿੰਗ ਅਸੀਂ ਚੈਕਿੰਗ ਕਰ ਰਹੇ ਹਾਂ ਤੇ ਜੋ ਵੀ ਜੋ ਹੋਟਲਸ ਹੈਗੇ ਆ, ਉਹਨਾਂ ਨੂੰ ਵੀ ਅਸੀਂ ਜੋ ਆਪਰੇਟਰਸ ਨੇ ਜਾਂ ਮਾਲਕ ਨੇ, ਉਹਨਾਂ ਨੂੰ ਵੀ ਹਦਾਇਤ ਕੀਤੀ ਹੈ ਕਿ ਜਦੋਂ ਵੀ ਕੋਈ ਬੰਦਾ ਤੁਹਾਡੇ ਹੋਟਲ ਦੇ ਵਿੱਚ ਰਹਿਣ ਵਾਸਤੇ ਆਉਂਦਾ ਤਾਂ ਉਸਦੇ ਪ੍ਰੋਪਰ ਜਿਹੜਾ ਹੈਗਾ ਵੈਰੀਫਿਕੇਸ਼ਨ, ਜਿਹੜਾ ਆਧਾਰ ਕਾਰਡ ਜਾਂ ਉਹਦਾ ਆਈਡੀ ਪ੍ਰੂਫ ਲਿਆ ਜਾਵੇ ਤੇ ਜੇਕਰ ਕਿਸੇ ਇੱਕ ਦੇ ਬੰਦੇ ਦੇ ਕ੍ਰੈਡੈਂਸ਼ੀਅਲ ਦੇ ਵਿੱਚ ਤੁਹਾਨੂੰ ਕੋਈ ਖਾਮੀ ਨਜ਼ਰ ਆਉਂਦੀ ਹੈ, ਤੁਹਾਨੂੰ ਸ਼ੱਕ ਲੱਗਦਾ ਹੈ, ਤਾਂ ਉਸ ਦੀ ਸੂਚਨਾ ਤੁਰੰਤ ਪੁਲਿਸ ਕੰਟਰੋਲ ਰੂਮ ਬਠਿੰਡਾ ਦੇ ਉੱਪਰ ਦਿੱਤੀ ਜਾਵੇ ਤਾਂ ਕਿ ਕਿਸੇ ਅਣਸੁਖਾਵੀਂ ਘਟਨਾ ਨੂੰ ਹੋਣ ਤੋਂ ਪਹਿਲਾਂ ਜਿਹੜਾ ਹੈਗਾ ਰੋਕਿਆ ਜਾ ਸਕੇ।
ਕਮੀਆਂ ਕਾਫੀ ਰਹੀਆਂ ਦੇਖਣ ਨੂੰ ਮਿਲੀਆਂ ਨੇ।
ਡੈਫੀਨਿਟਲੀ ਜਿਹੜੇ ਫਾਇਰ ਸੇਫਟੀ ਦੇ ਰਿਗਾਰਡਿੰਗ ਜਾਂ ਹੋਰ ਜਿਹੜੀਆਂ ਸਿਕਿਉਰਿਟੀ ਐਂਡ ਸੇਫਟੀ ਦੇ ਰਿਗਾਰਡਿੰਗ ਜਿਹੜੀ ਕਮੀਆਂ ਹੈਗੀਆਂ ਨੇ, ਉਹ ਕਾਫੀ ਮਾਤਰਾ ਦੇ ਵਿੱਚ ਪਾਈਆਂ ਗਈਆਂ ਨੇ। ਤੇ ਉਸ ਦੇ ਰਿਗਾਰਡਿੰਗ ਅਸੀਂ ਸਿਵਲ ਐਡਮਿਨਿਸਟ੍ਰੇਸ਼ਨ ਦੇ ਨਾਲ ਗੱਲ ਕਰਕੇ, ਉਹਨਾਂ ਦੇ ਨਾਲ ਜੋ ਕਮਿਊਨੀਕੇਸ਼ਨ ਕਰਕੇ ਜੋ ਵੀ ਉਹਨਾਂ ਦੇ ਖਿਲਾਫ ਲੀਗਲ ਐਕਸ਼ਨ ਬਣੇਗਾ ਉਹ ਕਰਾਂਗੇ। ਤੇ ਇਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਜਿਹੜੀ ਇਦਾਂ ਦੀ ਜਿਹੜੀ ਹੈਗੀ ਹੈ ਜਿਹੜੇ ਕੰਮ ਹੈ ਨਾ ਕੀਤਾ ਜਾਵੇ, ਕਿਉਂਕਿ ਇਸ ਦੇ ਨਾਲ ਜਿਹੜੀ ਹੈਗੀ ਕਿਸੇ ਦੀ ਵੀ ਜਾਨ ਜਾਂ ਜਿਹੜੀ ਹੈਗੀ ਆ ਉਹਦੀ ਮਾਲ ਨੁਕਸਾਨ ਜਿਹੜਾ ਹੈਗਾ ਉਹ ਹੋਣ ਤੋਂ ਪਹਿਲਾਂ ਹੀ ਰੋਕਣ ਵਾਸਤੇ ਜਿਹੜੀ ਸਿਕਿਉਰਿਟੀ ਜਾਂ ਸੇਫਟੀ ਫੀਚਰ ਜਿਹੜੇ ਬਣਾਏ ਜਾਂਦੇ ਨੇ, ਸੋ ਉਹਨਾਂ ਦੀ ਕੰਪਲਾਈਂਸ ਜਿਹੜੀ ਹੈਗੀ ਨੈਸੈਸਰੀ ਹੈ। ਤੇ ਇਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਪਲੀਜ਼ ਇਸ ਚੀਜ਼ ਦਾ ਧਿਆਨ ਰੱਖਿਆ ਜਾਵੇ ਤੇ ਜੋ ਵੀ ਗਾਈਡਲਾਈਨਸ ਹੈਗੀਆਂ ਨੇ ਡਿਪਾਰਟਮੈਂਟਸ ਦੀਆਂ, ਚਾਹੇ ਉਹ ਫਾਇਰ ਸੇਫਟੀ ਨੂੰ ਲੈ ਕੇ ਹੈ, ਚਾਹੇ ਉਹ ਐਗਜ਼ਿਟ ਪਲਾਨ ਨੂੰ ਲੈ ਕੇ ਹੈਗੀਆਂ ਨੇ, ਤਾਂ ਉਹਨਾਂ ਦੀ ਪ੍ਰੋਪਰ ਤਰੀਕੇ ਨਾਲ ਫੋਲੋ ਕੀਤਾ ਜਾਵੇ।
ਘਰਾਂ ਦੇ ਵਿੱਚ ਹੀ ਦੇਖੇ ਗਏ ਹੋਟਲ ਜੀ, ਜੇ ਦੇਖੇ ਜਾਏ ਕੋਈ ਜੇ ਹੈਗਾ ਲਾਇਸੈਂਸ ਵਗੈਰਾ ਕੀਤਾ?
ਦੇਖੋ, ਉਹਨਾਂ ਨੇ ਕੁਝ ਡਾਕੂਮੈਂਟ ਪੇਸ਼ ਕੀਤੇ ਨੇ, ਬਟ ਉਹ ਅੰਡਰ ਚੈਕਿੰਗ ਹੈਗੇ ਨੇ, ਉਹ ਅਸੀਂ ਚੈੱਕ ਕਰਾਂਗੇ ਤੇ ਵੈਰੀਫਾਈ ਕਰਾਂਗੇ। ਜੇਕਰ ਉਹਨਾਂ ਦੇ ਡਾਕੂਮੈਂਟਸ ਦੇ ਵਿੱਚ ਵੀ ਖਾਮੀਆਂ ਪਾਈਆਂ ਗਈਆਂ ਤਾਂ ਇਹਨਾਂ ਦੇ ਖਿਲਾਫ ਐਕਸ਼ਨ ਲਵਾਂਗੇ।